ਆਪਾਂ ਗੱਲ ਕਰਨ ਜਾ ਰਹੇ ਹਾਂ ਯੂਟਰਸ ਫਾਈਬਰੋਸਿਸ ਬਾਰੇ। ਯੂਟਰਸ ਫਾਈਬਰੋਸਿਸ ਹੈ ਕੀ, ਪਹਿਲਾਂ ਆਪਾਂ ਇਹਦੇ ਬਾਰੇ ਜਾਣਾਂਗੇ। ਯੂਟਰਸ ਫਾਈਬਰੋਸਿਸ ਦਾ ਪਹਿਲਾ ਪੁਆਇੰਟ ਹੈਗਾ, ਜੇਕਰ ਤੁਹਾਡੀ ਹੀਫਰ ਨੇ ਜਾਂ ਗਾਂ ਨੇ 5 ਤੋਂ 4 ਮਹੀਨਿਆਂ ਦਾ ਜਾਂ 3 ਮਹੀਨਿਆਂ ਦਾ ਜਾਂ 2 ਮਹੀਨਿਆਂ ਦਾ ਅਬੋਰਸ਼ਨ ਕਰ ਦਿੱਤਾ ਸੀ ਕੁਝ ਸਮੇਂ ਪਹਿਲਾਂ, ਉਹਦੇ ਵਿੱਚ ਇਨਫੈਕਸ਼ਨ ਦੇ ਕਾਰਨ ਬਣ ਗਏ ਸੀ, ਤਾਂ ਉਸ ਕਾਰਨ ਜਿਹੜੀ ਯੂਟਰਸ ਫਾਈਬਰੋਸਿਸ ਹੋ ਸਕਦੀ ਆ। ਦੂਜਾ ਪੁਆਇੰਟ ਆ, ਜੇਕਰ ਅਬੋਰਸ਼ਨ ਤੋਂ ਬਾਅਦ ਤੁਸੀਂ ਦਵਾਈਆਂ ਭਰਾਉਂਦੇ ਰਹੇ ਪਰ ਉਹਦਾ ਹੱਲ ਨਹੀਂ ਹੋਇਆ, ਉਹਨੂੰ 5-6 ਮਹੀਨੇ, 7 ਮਹੀਨੇ, 8 ਮਹੀਨੇ ਲੰਘ ਗਏ, ਜਿਹੜੀ ਇਨਫੈਕਸ਼ਨ ਆ ਉਹ ਲੰਮੇ ਸਮੇਂ ਤੋਂ ਚੱਲ ਰਹੀ ਸੀ, ਉਹਦੇ ਕਾਰਨ ਵੀ ਜਿਹੜੀ ਯੂਟਰਸ ਫਾਈਬਰੋਸਿਸ ਹੋ ਸਕਦੀ ਆ। ਤੀਜਾ ਪੁਆਇੰਟ ਆ, ਇਹਦੇ ਵਿੱਚ ਤੁਸੀਂ ਡਾਇਰੈਕਟ ਕ੍ਰੋਸਿੰਗ ਕਰਾਈ ਆ, ਜ਼ਿਆਦਾਤਰ AIਆਂ ਚੱਲਦੀਆਂ ਰਹੀਆਂ ਪਰ ਰਿਪੀਟ ਬਰੀਡਿੰਗ ਹੁੰਦੀ ਰਹੀ, ਉਹਦੇ ਕਾਰਨ ਵੀ ਜਿਹੜੀ ਯੂਟਰਸ ਫਾਈਬਰੋਸਿਸ ਆ ਉਹ ਹੋ ਸਕਦੀ ਆ। ਯੂਟਰਸ ਫਾਈਬਰੋਸਿਸ ਇੱਕ ਬੱਚੇਦਾਨੀ ਦੇ ਵਿੱਚ ਹੁੰਦੀ ਆ, ਜਿਹੜੀ ਆਪਣੀ ਬੱਚੇਦਾਨੀ ਉਹ 'ਚ ਜ਼ਖਮ ਵਗੈਰਾ ਹੋ ਜਾਂਦੇ ਨੇ, ਉਹਦੇ ਕਰਕੇ ਜਿਹੜੀ ਯੂਟਰਸ ਫਾਈਬਰੋਸਿਸ ਆਪਾਂ ਕਹਿ ਦਿੰਦੇ ਆ ਉਸ ਨੂੰ। ਇਹਦੇ ਕਾਰਨ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ, ਸੁੰਗੜ ਜਾਂਦੀ ਆ, ਹਾਰਡ ਹੋ ਜਾਂਦੀ ਆ। ਇਹਦੇ ਕਾਰਨ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ ਖੁੱਲ੍ਹ ਕੇ, ਜੇ ਆਉਂਦਾ ਵੀ ਆ ਤਾਂ ਸਾਇਲੈਂਟ ਹੀਟ ਕੱਢਦਾ, ਸਾਇਲੈਂਟ ਹੀਟ ਵੀ ਕੱਢਦਾ, ਜੇ ਟੀਕਾ ਭਰਾਉਂਦੇ ਆ ਉਹ ਰਹਿੰਦਾ ਨਹੀਂ, ਰਿਪੀਟ ਬਰੀਡਰ ਹੋ ਜਾਂਦਾ, ਉਹ ਰਿਪੀਟ ਕਰੀ ਜਾਂਦਾ। ਇਹਦੇ ਆਪਾਂ ਜਿਹੜੇ ਹੱਲ ਬਾਰੇ ਉਹ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਹੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਕਿ ਅਸੀਂ ਇਹਦੇ ਬਾਰੇ ਸ਼ੋਰ ਨਹੀਂ ਹੈਗੇ ਵੀ ਇਹਦਾ ਪ੍ਰੋਪਰ ਹੱਲ ਹਜੇ ਤੱਕ ਨਹੀਂ ਧਿਆਨ ਦੇ ਵਿੱਚ ਆ ਰਿਹਾ ਵੀ ਕੀ ਕਰ ਸਕਦੇ ਆ। ਪਰ ਇੱਕ ਤਾਂ ਤੁਸੀਂ ਜੇਕਰ ਅਰਲੀ ਟਰੀਟਮੈਂਟ ਕਰੋਗੇ ਤਾਂ ਇਸ ਦਾ ਹੱਲ ਆ ਜਿਹੜਾ ਉਹ ਹੋ ਸਕਦਾ। ਇੱਕ ਤਾਂ ਜਦੋਂ ਵੀ ਅਬੋਰਸ਼ਨ ਤੁਹਾਡਾ ਪਸ਼ੂ ਕਰਦਾ ਗਾ, ਅਬੋਰਸ਼ਨ ਤੋਂ ਪਹਿਲਾਂ, ਅਬੋਰਸ਼ਨ ਜੇਕਰ ਤੁਹਾਨੂੰ ਲੱਗਦਾ ਸਾਡੇ ਪਸ਼ੂ ਨੂੰ ਅਸੀਂ ਚੈੱਕ ਕਰਾਇਆ ਕਿ ਗੱਭਣ ਚੈੱਕ ਪਾਸ ਕਰਾਇਆ, ਤਾਂ ਨਾਲ ਦੀ ਨਾਲ ਕੋਈ ਠੰਡਾ ਟੀਕਾ ਡੂਰਾ ਪ੍ਰੋਜਨ ਵਗੈਰਾ ਲਵਾਓ ਤੁਸੀਂ। ਇਹ ਆਪਾਂ ਘੋਲ ਕਰ ਜਾਂਦੇ ਹਾਂ। ਜੇਕਰ ਅਬੋਰਸ਼ਨ ਕਰ ਵੀ ਗਿਆ ਤਾਂ ਉਸ ਤੋਂ ਬਾਅਦ 3 ਤੋਂ 4 ਦਿਨ ਲਗਾਤਾਰ ਦਵਾਈ ਭਰਾਓ, ਗੋਲੀਆਂ ਵਗੈਰਾ ਰਖਾਓ ਅੰਦਰ, ਸਫਾਈ ਕਰਾਓ ਬੱਚੇਦਾਨੀ ਦੀ ਪ੍ਰੋਪਰ ਤੌਰ ਤੇ, ਐਂਟੀਬਾਇਓਟਿਕ ਵੀ ਯੂਜ਼ ਕਰੋ ਜੇ ਤੁਹਾਨੂੰ ਲੱਗ ਰਿਹਾ ਵੀ ਇਹਦੀ ਲੋੜ ਆ ਇਸ ਨੂੰ, ਲੋਟਾਲਾਈਟ ਯੂਜ਼ ਕਰ ਸਕਦੇ ਹੋ, ਐਨਰਜੀ ਦਿੰਦਾ ਗਾ। ਇੱਕ ਤੁਸੀਂ ਜਦੋਂ ਵੀ ਇਨਫੈਕਸ਼ਨ ਹੋ ਰਹੀ ਆ ਪਸ਼ੂ ਨੂੰ ਤੁਹਾਡੇ ਨੂੰ, ਤਾਂ ਨਾਲ ਦੀ ਨਾਲ ਤੁਸੀਂ ਜਿਹੜਾ ਐਂਟੀਬਾਇਓਟਿਕ ਯੂਜ਼ ਕਰਨੇ ਨੇ, 3 ਦਿਨ ਘੱਟੋ ਘੱਟ ਦਵਾਈ ਭਰਾਉਣੀ ਆ। ਜੇਕਰ ਫਾਈਬਰੋਸਿਸ ਹੋ ਗਈ ਆ, ਬੱਚੇਦਾਨੀ ਹਾਰਡ ਹੋ ਗਈ ਆ, ਅੰਦਰੋਂ ਹੀਟ ਦੇ ਵਿੱਚ ਨਹੀਂ ਆ ਰਿਹਾ, ਇਹ ਪ੍ਰੋਬਲਮਾਂ ਤੁਹਾਡੇ ਪਸ਼ੂ ਦੇ ਨਾਲ ਹੋ ਰਹੀਆਂ ਨੇ, ਤਾਂ ਤੁਸੀਂ 1 ਮਹੀਨੇ ਦਾ ਪ੍ਰੋਟੋਕੋਲ ਲੈ ਕੇ ਚੱਲਣਾ ਘੱਟੋ ਘੱਟ।
ਇੱਕ ਮਹੀਨਾ ਪਸ਼ੂ ਨੂੰ ਦੇਣਾ, ਉਦੋਂ ਪਹਿਲਾਂ ਟੀਕਾ ਨਹੀਂ ਭਰਾਉਣਾ, ਚਾਹੇ ਉਹ ਹੀਟ ਦੇ ਵਿੱਚ ਆਵੇ ਚਾਹੇ ਨਾ ਆਵੇ। ਇੱਕ ਤਾਂ ਤੁਸੀਂ ਕੀ ਕਰਨਾ, ਵਿਟਮੈਂਟ ਲਾ ਕੇ 3 ਦਿਨ ਘੱਟੋ ਘੱਟ ਦਵਾਈ ਭਰਾਓ। 3 ਦਿਨ ਦਵਾਈ ਭਰਾ ਕੇ ਉਸ ਤੋਂ ਤੁਰੰਤ ਬਾਅਦ ਨਾਲ ਦੀ ਨਾਲ ਤੁਸੀਂ ਸ਼ੁਰੂ ਕਰਨਾ ਐਗਰੀਮਿਨ ਫੋਰਟ ਤੇ ਡਾਇਟਾਮਿਨ ਪੀ ਦਾ ਮਿਕਸ ਕਰਕੇ ਤੁਸੀਂ ਹਾਈ ਡੋਜ਼ ਦੇ ਵਿੱਚ ਦਿਓ। ਹਾਈ ਡੋਜ਼ ਦੇ ਵਿੱਚ ਇਹ ਮਿਲਣ ਮਿਕਸਚਰ ਦਿਓ ਓਨੇ ਕੁ ਪੱਠਿਆਂ ਦੇ ਵਿੱਚ ਜਿੰਨੇ ਕੁ ਖਾ ਲੈਣ। ਇਹ ਨਾ ਹੋਵੇ ਵੀ ਪੱਠਿਆਂ ਦੇ ਵਿੱਚ ਤੁਸੀਂ 50 ਗ੍ਰਾਮ ਪਾਊਡਰ ਲਾਤਾ, ਉਹ ਅੱਧਾ ਫੁੱਲ ਹੀ ਨਹੀਂ ਲੱਗਿਆ ਰਹਿ ਜੇ ਤੇ ਅੱਧਾ ਊਂ ਤੁਹਾਡੇ ਹੱਥਾਂ ਨਾਲ ਉੱਡ ਉੱਡ ਜਾਵੇ, ਉਹਨੂੰ ਪਸ਼ੂ ਨੂੰ ਕੋਈ ਅਸਰ ਨਹੀਂ ਹੁੰਦਾ। ਫਿਰ ਜੀਆਂ ਵਾਲੀ ਗੋਲੀ ਦਿਓ ਪਹਿਲਾਂ, ਦਵਾਈ ਧਰਾਉਣ ਤੋਂ ਪਹਿਲਾਂ ਜੀਆਂ ਵਾਲੀ ਗੋਲੀ ਜ਼ਰੂਰ ਦਿਓ। ਜੀਆਂ ਵਾਲੀ ਗੋਲੀ ਤੁਸੀਂ ਦੇਤੀ, ਉਸ ਤੋਂ ਤੁਰੰਤ ਬਾਅਦ ਦਵਾਈ ਧਰਾਓ, ਨਾਲ ਤੁਸੀਂ ਐਗਰੀਮਿਨ ਫੋਰਟ ਤੇ ਡਾਇਟਾਮਿਨ ਪੀ ਦਾ ਸਲੀਨਮ ਸ਼ੁਰੂ ਕਰੋ ਲਾ ਕੇ ਹਾਈ ਡੋਜ਼ ਦੇ ਵਿੱਚ। ਨਾਲ ਤੁਸੀਂ ਲੀਵਰ ਟੌਨਿਕ ਘੱਟੋ ਘੱਟ 1 ਲੀਟਰ 1.5 ਲੀਟਰ ਦਿਓ, 100-150 ਗ੍ਰਾਮ ਡੇਲੀ ਦਾ ਦੇਣਾਗਾ ਲੀਵਰ ਟੌਨਿਕ। ਲਿਵ 52 ਦੇ ਸਕਦੇ ਹੋ, ਜੀਆਂ ਵਾਲੀ ਗੋਲੀ ਦੇਣੀ ਆ, ਪਾਊਡਰ ਦੇਣੇ ਨੇ। ਨਾਲ ਤੁਸੀਂ ਜਿਹੜਾ ਆਪਾਂ 7 to 9 ਡੇ ਦਾ ਪ੍ਰੋਟੋਕਾਲ ਕਹਿੰਦੇ ਹੁੰਦੇ ਆ, ਗਾਈਆਂ ਦੇ ਵਿੱਚ ਯੂਜ਼ ਕਰਦੇ ਆ ਜਾਂ ਮੱਝਾਂ ਦੇ ਵਿੱਚ ਵੀ ਕਰ ਲੈਂਦੇ ਆ, ਉਹ ਤੁਸੀਂ ਯੂਜ਼ ਕਰਨਾ ਗਾ। ਹੋ ਸਕਦਾ ਇਹਦੇ ਨਾਲ ਤੁਹਾਡਾ ਪਸ਼ੂ ਜਿਹੜਾ ਹੀਟ ਦੇ ਵਿੱਚ ਆ ਜੇ, ਪਰ ਤੁਸੀਂ ਉਦੋਂ ਟੀਕਾ ਨਹੀਂ ਭਰਨਾ, ਕਿਉਂਕਿ ਉਹਦੀ ਜਿਹੜੀ ਹੀਟ ਦੇ ਵਿੱਚ ਤਾਂ ਉਹ ਆ ਜਾਊਗਾ, ਪਰ ਉਹਦਾ ਅੰਦਰੋਂ ਜਿਹੜਾ ਸਿਸਟਮ ਆ ਬੱਚੇਦਾਨੀ ਦਾ ਉਹ ਸਹੀ ਨਹੀਂ ਹੋਇਆ ਹੋਣਾ ਹਜੇ। ਉਹਨੂੰ ਸਹੀ ਹੋਣ ਨੂੰ 15-20 ਦਿਨ ਲੱਗ ਜਾਂਦੇ ਨੇ। ਤੁਸੀਂ ਇਹ 7 to 9 ਡੇ ਦਾ ਜਿਹੜਾ ਪ੍ਰੋਟੋਕੋਲ ਮੈਂ ਕਹਿ ਰਿਹਾ, ਇਹਦੇ ਵਿੱਚ ਤੁਸੀਂ ਗੈਨਾਰਿਚ ਲਾ ਦੇਣਾ 2.5 ml, ਫਿਰ ਤੁਸੀਂ ਸੱਤਵੇਂ ਇੱਕ ਦਿਨ ਲੋਟਾ ਲਾਈਟ ਲਾ ਦੇਣਾ, ਫਿਰ ਤੁਸੀਂ 2-3 ਦਿਨਾਂ ਬਾਅਦ ਨਾਲ ਗੈਨਾਰਿਚ ਫੇਰ ਲਾ ਦੇਣਾ, ਬੈਟਮੇਟ ਲਾ ਦੇਣਾ, ਨਾਲ ਟੋਨੋ ਫਾਸਟ ਪੈਨ ਦਾ ਇੰਜੈਕਸ਼ਨ ਲਾ ਦੇਣਾ ਗਾ। ਇਹ ਜਿਹੜੇ ਇੰਜੈਕਸ਼ਨ ਆ ਮੈਂ ਦੱਸ ਰਿਹਾ, ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਲਾਇਓ। ਇਹ ਤੁਸੀਂ ਯੂਜ਼ ਕਰੋਗੇ, ਪਾਊਡਰ ਵਗੈਰਾ ਪਾਓਗੇ ਤਾਂ ਤੁਹਾਡਾ ਮਹੀਨੇ ਦੇ ਵਿੱਚ ਸਹੀ ਹੱਲ ਹੋ ਜੂ, ਬੱਚੇਦਾਨੀ ਅੰਦਰੋਂ ਸਹੀ ਹੋ ਜੂ। ਫਿਰ ਤੁਸੀਂ ਸਿੰਕਰੋਨਾਈਜੇਸ਼ਨ ਕਰਨੀ ਆ। ਸਿੰਕਰੋਨਾਈਜੇਸ਼ਨ ਦੇ ਵਿੱਚ ਉਹ ਆਮ ਡਾਕਟਰਾਂ ਨੂੰ ਪਤਾ ਹੀ ਹੁੰਦਾ, ਸਿੰਕਰੋਨਾਈਜੇਸ਼ਨ ਦਾ 0 7 9 ਡੇ ਦਾ ਹੁੰਦਾ। 0 ਦਿਨ ਤੇ ਤੁਸੀਂ ਲਾਉਣਾ ਹੈਗਾ ਗੈਨਾਰਿਚ ਜਾਂ ਰਿਸੈਪਟਲ ਯੂਜ਼ ਕਰੋ, ਸਭ ਤੋਂ ਬੈਸਟ ਰਿਜ਼ਲਟ ਲੈਣਾ। ਰਿਸੈਪਟਲ ਲਾਓ 2.5 ml ਜਾਂ 5 ml ਲਾ ਸਕਦੇ ਹੋ। ਫੇਰ ਲਾਉਣਾ ਤੁਸੀਂ ਸੱਤਵੇਂ ਦਿਨ, 0 ਤੋਂ ਸੱਤਵੇਂ ਦਿਨ ਲਾਉਣਾ ਤੁਸੀਂ ਵੈਟਮੇਟ। ਵੈਟਮੇਟ ਲਾ ਕੇ ਨਾਲ ਟੋਨੋ ਫਾਸਟ ਪੈਨ ਲਾ ਦੇਣਾ। ਫਿਰ ਨੌਵੇਂ ਦਿਨ ਫੇਰ ਗੈਨਾਰਿਚ ਲਾਉਣਾ ਜਾਂ ਰਿਸੈਪਟਲ ਲਾਉਣਾਗਾ, ਇੱਕ ਲਾਉਣਾ ਦੋਨਾਂ ਚੋਂ। ਫਿਰ 10ਵੇਂ ਦਿਨ ਤੁਸੀਂ AI ਕਰਨੀ ਆ। ਟਾਈਮ ਉਹੀ ਰੱਖਣਾ, ਟਾਈਮ ਨਹੀਂ ਬਦਲਣਾ ਇਹਦੇ ਵਿੱਚ, ਟਾਈਮ ਉਹੀ ਰੱਖਣਾਗਾ। AI ਕਰ ਦੇਣੀ ਆ, ਹੋ ਸਕਦਾ ਤਾਂ ਦੋ AIਆਂ ਕਰ ਦਿਓ ਇੱਕੋ ਟਾਈਮ ਤੇ। ਨਾਲ ਦੀ ਨਾਲ ਠੰਡਾ ਟੀਕਾ ਲਾ ਦਿਓ, ਡੂਰਾ ਪ੍ਰੋਜਨ ਲਾ ਦਿਓ, ਆਪਣਾ ਕੋਈ ਆਪਣਾ ਗੈਨਾਰਿਚ ਵਗੈਰਾ ਫੇਰ ਲਾ ਦਿਓ ਤੁਸੀਂ।
ਵਧੀਆ ਰਿਜ਼ਲਟ ਲੈਣੇ ਨੇ ਤਾਂ। ਇਹ ਥੋੜੇ ਜਿਹੇ ਮਹਿੰਗੇ ਪੈ ਜਾਂਦੇ ਆ, ਪਰ ਰਿਜ਼ਲਟ ਟੌਪ ਦੇ ਨੇ। ਜੇਕਰ ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।